ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚੋਂ ਜਾਏ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਅਜਨੋਹਾ ਤੋਂ ਸਰਪੰਚ ਗੁਰਚੇਤ ਸਿੰਘ ਜੀ ਹੁਣਾਂ ਦਾ, ਆਪਣੇ ਪਿੰਡ ਦੇ ਗੁਰਚੇਤ ਸਿੰਘ ਜੀ ਹੁਣੀ ਬਾਹਰ ਗਏ ਹੋਏ ਹਨ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਸਾਡੇ ਪਿੰਡ ਲਈ ਚਾਰ ਮੋਰਚਰੀ, ਇੱਕ ਕਮਰਾ ਤੇ ਸੋਲਰ ਲਾਈਟਾਂ ਦੀ ਸੇਵਾ ਕੀਤੀ ਹੈ। ਉਹਨਾਂ ਨੇ ਸਾਡੇ ਪਿੰਡ ਲਈ ਬਹੁਤ ਵਧੀਆ ਸੋਚਿਆ ਹੈ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਗੇਟ ਵੀ ਲਗਾਇਆ ਸਰ।
ਪਿੰਡ ਵਿੱਚ ਗੇਟ ਵੀ ਲਗਵਾਇਆ ਉਹਨਾਂ ਨੇ। ਪਿੰਡ ਵਿੱਚ ਹੋਰ ਵੀ ਸੇਵਾ ਕਰਦੇ ਹਨ। ਵਾਹਿਗੁਰੂ ਉਹਨਾਂ ਨੂੰ ਬਹੁਤ ਦੇਵੇ, ਬਹੁਤ ਚੜ੍ਹਦੀ ਕਲਾ ਰੱਖੇ। ਮੈਂ ਉਹਨਾਂ ਦਾ ਬਹੁਤ ਧੰਨਵਾਦ।
ਮੈਂ ਰੂਪਲਾਲ, ਪਿੰਡ ਮੌਜਮ ਮਜਾਰਾ ਠੱਕਰਵਾਲ। ਮੈਂ ਸਰਦਾਰ ਗੁਰਚੇਤ ਸਿੰਘ ਜੀ ਦਾ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇੱਕ ਚਾਰ ਡੈੱਡ ਬੋਡੀਆਂ ਵਾਸਤੇ ਰੱਖਿਆ, ਇੱਕ ਕਮਰਾ ਬਣਾਇਆ, ਇੱਕ ਸੋਲਰ ਲਾਈਟ ਬਣਾਈ ਹੈ, ਇੱਕ ਗੇਟ ਬਣਾਇਆ, ਇੱਕ ਸ਼ਿਵ ਮੰਦਿਰ ਹਨੂਮਾਨ ਦੀ ਤਸਵੀਰ ਰੱਖੀ ਹੈ, ਇੱਕ ਰਵਿਦਾਸ ਮੰਦਿਰ ਇਹਨਾਂ ਨੇ 1 ਲੱਖ ਰੁਪਈਆ ਦਿੱਤਾ ਸੀਗਾ। ਬਾਕੀ ਤੇ ਬਾਬਾ ਫੂਲਾ ਸਿੰਘ ਗੁਰਦੁਆਰੇ ਦੇ ਦੋ ਕਮਰੇ ਬਣਾਏ, ਸਾਰਾ ਤਿਆਰ ਕੀਤਾ। ਬਾਕੀ ਇਨੀ 60 6000 ਦਰਖਤ ਲਾਇਆ ਪਿੰਡਾਂ ਦੇ ਵਿੱਚ। ਮੈਂ ਇਹਨਾਂ ਦਾ ਬਹੁਤ ਬਹੁਤ ਸ਼ੁਕਰਾਨਾ ਕਰਦਾ ਹਾਂ। ਇਹਨਾਂ ਦਾ ਜੀ ਆਇਆਂ ਨੂੰ, ਧੰਨਵਾਦ।